ਚੱਲ ਚੱਲ, ਹਜੇ ਤਾਂ ਬਣ ਗਿਆ ਕੰਮ, ਸ਼ਾਮ ਦਾ ਕੰਮ ਬਣ ਹੀ ਗਿਆ।
ਟੈਟ ਹੋ ਕੇ ਪੈ ਗਿਆ ਆ ਯਾਰ, ਉਹ ਕਰਤਾ ਨਾ ਉਹੀ ਕੰਮ ਤੂੰ ਯਾਰ। ਯਾਰ ਫੀਡ ਵੀ ਲੈ ਕੇ ਆਉਣੀ ਆ, ਸਮਝ ਨਹੀਂ ਆਉਂਦੀ ਯਾਰ ਕਿਹਨੂੰ ਨਾਲ ਲੈ ਕੇ ਜਾਵਾਂ। ਜਿਹਨੂੰ ਫੋਨ ਲਾਇਆ ਸਾਰਿਆਂ ਨੇ ਜਵਾਬ ਦਿੱਤਾ। ਚੱਲ ਪਿੰਡ ਅੱਲੀ ਨੂੰ ਚੱਲਦੇ ਆਂ, ਵੇਹਨੇ ਜੇ ਕੋਈ ਉੱਥੋਂ ਮਿਲ ਗਿਆ ਉਧਰੋਂ ਨਾਲ ਲੈ ਚੱਲਾਂਗੇ।
ਆਹ ਪਤੰਦਰ ਕਿੱਧਰੋਂ ਆਉਂਦਾ? ਜਦੋਂ ਆਉਂਦਾ ਕੰਮ ਹੀ ਕਹਿੰਦਾ ਹੁੰਦਾ ਕੋਈ।
ਉਹ ਹਾਂ ਵੀ ਚਾਚਾ ਕਿਵੇਂ ਆ?
ਠੀਕ ਹੈ ਪੁੱਤ।
ਯਾਰ ਮੇਰੀ ਗੱਲ ਸੁਣ, ਤੇਰੇ ਕੋਲ ਇੱਕ ਕੰਮ ਕਾਰ ਹੈ ਨਹੀਂ? ਜਦੋਂ ਵੇਖਾਂ ਤੂੰ ਇੱਥੇ ਹੀ ਬੈਠਾ ਹੁੰਨਾ ਵਾ, ਜਾਂ ਤਾਂ ਤੂੰ ਮੰਜੇ ਤੋੜਦਾ ਹੁੰਨਾ ਵਾ ਜਾਂ ਤੂੰ ਦਾਰੂ ਪੀਂਦਾ ਹੁੰਨਾ, ਤੀਜਾ ਕੰਮ ਹੀ ਹੈ ਨਹੀਂ ਤੇਰੇ ਕੋਲੇ ਯਾਰ। ਮੈਨੂੰ ਤਾਂ ਲੱਗਦਾ ਕਿਹੋ ਜਿਹਾ ਬੰਦਾ ਵਾ ਤੂੰ ਯਾਰ।
ਤੂੰ ਮੈਨੂੰ ਰੋਟੀ ਦਿੰਦਾ, ਮੈਂ ਤੇਰੇ ਇਸ਼ਾਰੇ ਤੇ ਚੱਲਿਆ। ਉਹਦੇ ਉੱਤੇ ਮੇਰੀ ਚਾਹ ਬੰਦੇ ਪਤੰਦਰਾ ਤੂੰ ਬੇਇੱਜ਼ਤੀ ਕਰ ਗਿਆ ਮੇਰੀ, ਮੇਰਾ ਕੀ ਰਿਹਾ ਉੱਥੇ?
ਭਰਾਵਾ ਮੈਂ ਤੈਨੂੰ ਆਏ ਨਹੀਂ ਕਹਿੰਦਾ, ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ। ਲੱਗਦਾ ਇਹਨੇ ਆਏ ਨਹੀਂ ਜਾਣਾ, ਇਹਨੂੰ ਪੰਪ ਦੇਣੇ ਪੈਣੇ, ਇਹ ਫੇਰ ਜਾਊਗਾ ਥੋੜਾ ਜਿਹਾ ਫੁਕਰਾ ਚਾਚਾ। ਉਹ ਭਰਾਵਾ ਮੈਂ ਤਾਂ ਤੈਨੂੰ ਤਾਂ ਕਹਿਣਾ, ਤੇਰੀ ਕਿੰਨੀ ਚੜ੍ਹਾਈ ਆ, ਸਾਰਾ ਪਿੰਡ ਤੈਨੂੰ ਸਲੂਟ ਮਾਰਦਾ ਵਾ, ਦਸਾਂ ਪਿੰਡਾਂ 'ਚ ਤੇਰੀ ਚੜ੍ਹਾਈ ਆ, ਤਾਂ ਮੈਂ ਤਾਂ ਤੈਨੂੰ ਕਹਿਣਾ ਵਾ।
ਮੈਂ ਤਾਂ ਪੁੱਤਰਾ ਤੈਨੂੰ ਪਤਾ ਹੀ ਆਪਣਾ, ਆਪਣੀ ਚੜ੍ਹਾਈ ਆ ਆਪਣੀ ਸਾਰੇ ਪਿੰਡ 'ਚ।
ਲੱਗਦਾ ਚਾਚਾ ਫੂਹ ਛੱਕ ਗਿਆ। ਬਾਬਾ ਤੂੰ ਤਾਂ ਸਿਰਾ ਸਿਰਾ, ਜੇ ਤੂੰ ਕਹਿੰਦਾ ਨਾ ਆਹ ਐਮਐਲਏ ਨਹੀਂ ਬਣਨਾ ਤੇ ਉਹ ਬਣਦਾ ਨਹੀਂਗਾ, ਠੀਕ ਆ? ਤਾਂ ਕਹਿਣਾ ਮੈਂ ਤਾਂ ਤੈਨੂੰ।
ਪੁੱਤਰਾ ਪੰਜ ਸੌ ਵੋਟ ਤਾਂ ਆਪਣੀ ਆ ਗੀਜੇ ਦੇ ਵਿੱਚ ਆ ਆਪਣੇ। ਇਹ ਤਾਂ ਪੁੱਤ ਮੈਂ ਦਾਰੂ ਤਾਂ ਪੀਣਾ ਵੀ ਦਿਮਾਗ ਤੇ ਲੋਡ ਰਹਿੰਦਾ ਵੋਟਾਂ ਦਾ, ਟਰਸਟ ਹੁੰਦਾ ਉੱਥੇ।
ਉਹ ਚਾਚਾ ਕੀ ਕਹੀ ਕੋਈ ਨਾ ਸਟ੍ਰੈਸ ਹੁੰਦੀ ਆ।
ਉਹਦਾ ਪੁੱਤਰ ਉਹੀ ਹੁੰਦਾ, ਉਹ ਮੈਨੂੰ ਨਹੀਂ ਪਤਾ ਸੀਗਾ ਇਹੀ ਹੁੰਦਾ।
ਉਹ ਯਾਰ ਆਪਾਂ ਨਾ ਫੀਡ ਲੈਣ ਜਾਣਾ ਵਾ, ਤਾਂ ਆਇਆ ਮੈਂ ਤਾਂ ਤੇਰੇ ਕੋਲੇ।
ਅੱਛਾ, ਮੇਨ ਗੱਲ ਆਹਾ।
ਚੱਲ ਵੜ ਯਾਰ, ਵੇਖ ਲੈ ਫਿਰ ਜੂਸ ਪਿਆਉਂਗਾ।
ਹੁਣ ਤਾਂ ਮੈਂ ਨਹਾ ਕੇ ਨਿਕਲਿਆ, ਚਿੱਟਾ ਕੁੜਤਾ ਪਜਾਮਾ ਪਾ ਕੇ, ਤੂੰ ਤਾਂ ਮੇਰੇ ਸਾਰਾ ਕੁੜਤਾ ਪਜਾਮਾ ਲਵੇਟ ਦੇਂਗਾ।
ਨਾ ਇੱਥੇ ਕਿਹੜਾ ਤੂੰ ਸੋਫੇ ਤੇ ਬੈਠਾ ਵਾ, ਇੱਥੇ ਵੀ ਤਾਂ ਲਿਬੜੀ ਜਾਂਦਾ ਵਾ। ਨਾਲੇ ਚੱਲ ਵੜੇਗਾ ਤਾਂ ਕਿੱਡੀ ਕੁ ਗੱਲ ਆ ਯਾਰ।
ਜੂਸ ਨਹੀਂ, ਸੰਤਰੇ ਚੱਲੂ।
ਪਤੰਦਰਾ ਕੱਲਾ ਸੰਤਰਾ ਖਾਏਗਾ? ਕਮਾਲ ਦਾ ਬੰਦਾ ਯਾਰ।
ਤੈਨੂੰ ਤਾਂ ਜਮਾਂ ਹੀ ਨਿਕੰਮਾ, ਤੈਨੂੰ ਆਪਣੀ ਬੋਲੀ ਦੀ ਭਾਸ਼ਾ ਦੀ ਸਮਝ ਨਹੀਂ ਆਉਂਦੀ। ਤੰਦਰਾ ਸੰਤਰਾ ਨਹੀਂ, ਮੋਟਾ ਸੰਤਰਾ। ਤੇਰਾ ਪਤੰਦਰਾ ਸਿਰਾ ਹੀ ਹੋ ਜੂ ਭਤੀਜਾ, ਫਿਰ ਜਿਹੜਾ ਮਰਜ਼ੀ ਕੰਮ ਕਰਵਾ ਲਈ।
ਅੱਛਾ ਤੂੰ ਪੈਗ ਦੀ ਗੱਲ ਕਰਦਾ ਵਾ, ਹੁਣ ਲੱਗੀ ਸਮਝ। ਚੱਲ ਆ ਜਾ, ਲਵਾ ਦੂੰਗਾ।
ਚੱਲ ਚੱਲ, ਹਜੇ ਤਾਂ ਬਣ ਗਿਆ ਕੰਮ, ਸ਼ਾਮ ਦਾ ਕੰਮ ਬਣ ਹੀ ਗਿਆ।
ਚੱਲ ਆ ਨਾ ਚਾਚਾ, ਬਹਿ ਜਾ ਫਟਾਫਟ ਹੁਣ ਤੂੰ।
ਚੱਲ ਭਤੀਜ, ਚੱਲ ਚੱਲ ਗਿਆ ਫਿਰ।
ਚਾਚਾ ਟੈਨਸ਼ਨ ਨਾ ਲਿਆ ਕਰ, ਉਹ ਤੇਰੇ ਨਾਲ ਲਿਹਾਜ਼ ਕਰਕੇ ਤੈਨੂੰ ਮਾੜਾ ਮੋਟਾ ਮਜ਼ਾਕ ਕਰ ਲੈਣਾ ਮੈਂ, ਠੀਕ ਆ?
ਕੋਈ ਗੱਲ ਨਹੀਂ ਭਤੀਜ, ਮੈਂ ਕਿਹੜਾ ਤੇਰੀ ਗੱਲ ਦਾ ਗੁੱਸਾ ਕੀਤਾ। ਪੈਗ ਮਾਰਨ ਦਾ ਕੁਛ ਕਰਨਾ ਹੀ ਪੈਣਾ। ਜੀ ਰੋਕ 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 ਰੋਕ, ਜਾਂ ਰਾਹ ਲਿਆਉਂਦਾ ਨਾ ਤੇ ਜਾਂ ਫਿਰ ਪੈਗ ਲਵਾ।
ਤੇਰੀ ਗੱਲ ਸੁਣ, ਤੇਰੇ ਨਾਲ ਸ਼ਾਮ ਦੀ ਗੱਲ ਹੋਈ ਆ, ਤੈਨੂੰ ਸ਼ਾਮ ਨੂੰ ਪੈਗ ਲਵਾਉਂਗਾ। ਹੁਣ ਤਾਂ ਫੀਡ ਲੈ ਕੇ ਆਉਣੀ ਪੈਣੀ, ਨਾਲੇ ਫੀਡ ਵਾਲੇ ਪੈਸੇ ਆ, ਘਰਦਿਆਂ ਨੇ ਤਾਂ ਮੈਨੂੰ ਗਾਲਾਂ ਕੱਢਣਗੀਆਂ ਜੇ ਮੈਂ ਨਾ ਫੀਡ ਲੈ ਕੇ ਗਿਆ। ਚੁੱਪ ਕਰਕੇ ਬੈਠਾ ਰਹਿ, ਚੱਲਦੇ ਗਾਂਹ ਹੁਣ ਆਪਾਂ।
ਆਹ ਤੇਰਾ ਫੁੱਦੂ ਕੰਮ ਆ, ਕਹਿ ਕੇ ਕੀ ਲਿਆ। ਚੱਲ ਫਿਰ ਮੈਂ ਉਤਰਦਾ।
ਉਹ ਚੱਲ ਭਰਾਵਾ, ਕੀ ਖੇ ਖੰਜੇ ਕਰੀ ਜਾਂਦਾ ਵਾ? ਬਹਿ ਜਾ ਬਹਿ ਜਾ ਯਾਰ, ਕੰਮ ਨਿਬੇੜ।
ਹੁਣ ਨੀ ਭਤੀਜ ਗੱਡੀ ਤੁਰਨੀ ਗਈ, ਹੁਣ ਤਾਂ ਪੈਗ ਲਵਾਉਣਾ ਹੀ ਪੈਣਾ, ਜਾਂ ਆਰ ਜਾਂ ਪਾਰ।
ਜਾ ਭਰਾਵਾ, ਤੂੰ ਵੀ ਸਿਆਪਾ ਪਾ ਕੇ ਬਹਿ ਗਿਆ। ਚੱਲ ਲਵਾ ਦਿੰਦਾ ਪੈਗ, ਚੱਲ ਯਾਰ।
ਚੱਲ ਭਤੀਜ, ਬੋਤਲ ਹੀ ਲੈ ਲੈ।
ਮੈਂ ਹੁਣੇ ਤੈਨੂੰ ਪੰਜ ਲੀਟਰ ਵਾਲੀ ਕਹਿੰਦੀ ਨਾ ਲੈਦਾ, ਲੈ ਦੇ ਤੈਨੂੰ ਬੋਤਲ।
ਲੈ ਦੇ ਪੁੱਤ, ਲੈ ਦੇ।
ਚੱਲ ਮੈਂ ਲੈ ਕੇ ਆਉਣਾ, ਤੂੰ ਉੱਥੇ ਜਾ ਕੇ ਬੈਠ।
ਚੱਲ ਠੀਕ ਆ ਫਿਰ, ਮੈਂ ਬਹਿਣਾ ਉੱਥੇ।
ਬੋਤਲ ਤਾਂ ਮਿਲੀ ਨਹੀਂ, ਰਦੀਆ ਜਿਹਾ ਲੈ ਜਾਂਦਾ ਵਾ, ਆਉਂਦੇ ਦਿੰਦੇ ਇਹਨੂੰ। ਲੈ ਚਾਚਾ।
ਚਾਹ ਤੈਨੂੰ ਬੋਤਲ ਸੀ, ਚੱਕ ਤੂੰ ਵਧੀਆ ਲੈ ਆ, ਇਹਦਾ ਜੜਾ ਜੀ ਰਹਿ ਜਾਣਾ।
ਉਹ ਭਰਾਵਾ, ਮੈਨੂੰ ਤਾਂ ਆਹੀ ਮਿਲਿਆ, ਪੀ ਲਿਆ ਤੇ ਫਟਾਫਟ ਚੱਲ ਗਏ, ਫੀਡ ਲੈ ਕੇ ਆਉਣੀ ਆ।
ਚੱਲ ਭਤੀਜ, ਫਿਰ ਇਸੇ ਨੇ ਕੰਮ ਸਾਰ ਲੈਨੇ।
ਉਹ ਲਾਲ ਆ ਯਾਰ, ਫਟਾਫਟ ਚੱਲ ਗਏ ਆਪਾਂ ਇੱਥੋਂ। ਉਹ ਲਾਲ ਆਇਆ ਭਰਾਵਾ, ਲਾਲਾ ਕੰਮ ਨਾਲ।
ਵਾਹ।
ਉਹ ਚਾਚਾ, ਚੱਲ ਗਏ ਫੀਡ ਲੈਣ।
ਚੱਲ ਭਤੀਜ, ਚੱਲਦੇ ਫਿਰ।
ਹੋਰ ਯਾਰ ਉੱਠ।
ਚੱਲ ਚੱਲ ਕੇ ਫਿਰ ਚੱਲ।
ਯਾਰ ਇਹ ਤਾਂ ਹੋਰ ਹੀ ਲੱਛਣ ਜੇ ਕਰੀ ਜਾਂਦਾ, ਮੈਨੂੰ ਤਾਂ ਲੱਗਦਾ ਫੀਡ ਦੀ ਬੁਰੀ ਜਗ੍ਹਾ ਇਹਨੂੰ ਲੈ ਕੇ ਜਾਣਾ ਪੈਣਾ।
ਯਾਰ ਭਤੀਜ, ਮੈਂ ਨਹੀਂ ਜਾਣਾ ਯਾਰ, ਤੂੰ ਚਲਾ ਜਾ, ਮੈਂ ਨਹੀਂ ਜਾਣਾ।
ਉਹ ਇਹ ਤਾਂ ਭਰਾਵਾ ਮੈਨੂੰ ਧੱਕੇ ਜੇ ਮਾਰੀ ਜਾਂਦਾ, ਪਤਾ ਨਹੀਂ ਇਹਨੂੰ ਕੀ ਹੋਇਆ ਯਾਰ। ਤੂੰ ਦਾਰੂ ਪੀਣੀ।
ਚੱਲ ਹੁਣ ਭਤੀਜ, ਮੈਂ ਪੈਣਾ ਯਾਰ, ਉੱਠ ਜਾ। ਚੱਲ ਮੈਂ ਪੈਣਾ।
ਟੈਟ ਹੋ ਕੇ ਪੈ ਗਿਆ ਆ ਯਾਰ, ਉਹ ਕਰਤਾ ਨਾ ਉਹੀ ਕੰਮ ਤੂੰ ਯਾਰ, ਆਹੀ ਗੱਲ ਮਾੜੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਆਪਣੀ ਇਹ ਇੱਕ ਉਦਾਹਰਨ ਸੀ ਨਸ਼ੇ ਤੇ, ਵੀ ਨਸ਼ਾ ਜਦੋਂ ਬੰਦਾ ਕਰਦਾ ਹੈ ਕੀ ਕਰਨ ਲੱਗ ਜਾਂਦਾ, ਕਿਹੜੇ ਰਾਹ ਜਾਣਾ ਹੁੰਦਾ, ਰਾਹ ਕੋਈ ਹੋਰ ਪੈ ਜਾਂਦਾ, ਬਾਅਦ ਚ ਉਹਦਾ ਜਿਹੜਾ ਸੁਪਨਾ ਹੁੰਦਾ ਉਹ ਪੂਰਾ ਨਹੀਂ ਹੁੰਦਾ। ਮਾਮਾ ਗੱਲ ਸੁਣੀ। ਸੋ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਨੇ, ਮਾਮੇ ਨੇ ਮੇਰੇ ਨਾਲ ਹੈਲਪ ਕੀਤੀ ਸੀ। ਸੋ ਚਾਚਾ ਬਣਾਇਆ ਸੀ ਇੱਕ ਵੀਡੀਓ ਬਣਾਉਣ ਮਾਰਿਆ ਨੇ। ਸੋ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਜੇ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਸ਼ੇ ਤੋਂ ਦੂਰ ਰਹੋ ਤੇ ਅੱਗੇ ਵਧੋ। Thank you ਜੀ।